ਕਾਮਾਗਾਟਾਮਾਰੂ ਇੱਕ ਜਾਪਾਨੀ ਮਾਲਵਾਹਕ, ਜਿਸ ਨੂੰ ਗੁਰੂ ਨਾਨਕ ਜਹਾਜ਼ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਵੀਹਵੀਂ ਸਦੀ ਦੇ ਸ਼ੁਰੂਆਤ ਵਿੱਚ ਬਿਰਤਾਂਤ ਵਾਪਰਿਆ ਕਾਮਾਗਾਟਾਮਾਰੂ। ਦਰਅਸਲ ਕੈਨੇਡਾ ਸਰਕਾਰ ਨੇ ਇੱਕ ਨਵਾਂ ਕਾਨੂੰਨ ਪਾਸ ਕੀਤਾ, ਜਿਸ ਵਿੱਚ ਸਿਰਫ ਸਿੱਧੇ ਕੈਨੇਡਾ ਪੁੱਜਣ ਵਾਲੇ ਮੁਸਾਫਰਾਂ ਨੂੰ ਹੀ ਕੈਨੇਡਾ ਵਿੱਚ ਉਤਰਨ ਅਤੇ ਰਹਿਣ ਦੀ ਇਜਾਜ਼ਤ ਮਿਲੇਗੀ। ਇਸ ਮਸਲੇ ਨੂੰ ਹੱਲ ਕਰਨ ਲਈ ਗੁਰਦਿੱਤ ਸਿੰਘ ਸਰਹਾਲੀ ਨੇ ਇੱਕ ਜਾਪਾਨੀ ਸਮੁੰਦਰੀ ਜਹਾਜ਼ ਕਾਮਾਗਾਟਾਮਾਰੂ ਕਿਰਾਏ ਤੇ ਲੈ ਲਿਆ। ਪੰਜਾਬੀਆਂ ਨੂੰ ਜਾਪਾਨ ਤੋਂ ਸਿੱਧਾ ਕੈਨੇਡਾ ਲੈ ਜਾਣ ਦਾ ਫੈਸਲਾ ਕੀਤਾ ਤਾਂ ਜੋ ਕਾਨੂੰਨੀ ਅੜਚਨ ਨੂੰ ਦੂਰ ਕੀਤਾ ਜਾ ਸਕੇ। ਚਾਰ ਅਪ੍ਰੈਲ ਉੱਨੀ ਸੌ ਚੌਦਾਂ, ਜੋ ਸਿੱਖ ਇਤਿਹਾਸ ਦੀਆਂ ਕੁਰਬਾਨੀਆਂ ਦਾ ਇੱਕ ਦੁਖਾਂਤ ਵਾਕਿਆ ਹੈ, ਇੱਕ ਜੱਥਾ ਜਾਪਾਨੀ ਬੇੜਾ ਕਾਮਾਗਾਟਾਮਾਰੂ ਸਮੁੰਦਰੀ ਜਹਾਜ਼ ਤੇ ਕੈਨੇਡਾ ਲਈ ਰਵਾਨਾ ਹੋਇਆ। ਇਸ ਵਿੱਚ ਤਿੰਨ ਸੌ ਛਿਹੱਤਰ ਮੁਸਾਫਰ, ਜਿਨ੍ਹਾਂ ਵਿੱਚ ਤਿੰਨ ਸੌ ਚਾਲੀ ਸਿੱਖ, ਚੌਵੀ ਮੁਸਲਮਾਨ ਤੇ ਬਾਰਾਂ ਹਿੰਦੂ ਸਨ। ਬਾਈ ਮਈ ਉੱਨੀ ਸੌ ਚੌਦਾਂ ਨੂੰ ਇਹ ਜਹਾਜ਼ Punjab, ਭਾਰਤ, ਹਾਂਗਕਾਂਗ, ਸ਼ੰਘਾਈ, ਚੀਨ, ਯੋਕੋਹਾਮਾ, ਜਾਪਾਨ ਵਿੱਚੋਂ ਲੰਘਦਿਆਂ ਹੋਇਆਂ ਵੈਂਕੂਵਰ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਪਹੁੰਚਿਆ। ਪਰ ਕੈਨੇਡਾ ਦੇ ਹਾਕਮਾਂ ਨੇ ਕਾਫੀ ਲੰਬੀ ਜਦੋਜਹਿਦ ਮਗਰੋਂ ਵੀ ਮੁਸਾਫਰਾਂ ਨੂੰ ਉਤਰਨ ਦੀ ਇਜਾਜ਼ਤ ਨਾ ਦਿੱਤੀ। ਕੈਨੇਡਾ ਦੇ ਹਾਕਮਾਂ ਨੇ ਜਹਾਜ਼ ਤੇ ਫਾਇਰਿੰਗ ਕਰਨ ਦੀ ਧਮਕੀ ਦੇ ਦਿੱਤੀ। ਜਹਾਜ਼ ਦੇ ਯਾਤਰੀਆਂ ਨੂੰ ਤੇਈ ਮਈ ਉੱਨੀ ਸੌ ਚੌਦਾਂ ਤੋਂ ਲੈ ਕੇ ਤੇਈ ਜੁਲਾਈ ਉੱਨੀ ਸੌ ਚੌਦਾਂ ਤੱਕ ਦੋ ਮਹੀਨੇ ਵੈਂਕੂਵਰ ਦੀ ਬੰਦਰਗਾਹ ਤੇ ਬੰਦੀ ਬਣਾਈ ਰੱਖਿਆ। ਮੁਸਾਫਰਾਂ ਨਾਲ ਅਣਮਨੁੱਖੀ ਵਰਤਾਓ ਕੀਤਾ ਗਿਆ। ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਵੀ ਠੀਕ ਤਰੀਕੇ ਨਾਲ ਨਹੀਂ ਕੀਤਾ ਗਿਆ। ਇੱਕ ਹੋਰ ਜਹਾਜ਼ ਰਾਹੀਂ ਹਮਲਾ ਕਰਕੇ ਕਾਮਾਗਾਟਾਮਾਰੂ ਬੇੜੇ ਨੂੰ ਡੋਬਣ ਦੀ ਵੀ ਸਾਜ਼ਿਸ਼ ਰਚੀ ਗਈ। ਇੱਕ ਰਾਤ ਪੁਲਿਸ ਨੇ ਜਹਾਜ਼ ਤੇ ਹਮਲਾ ਕੀਤਾ ਤੇ ਯਾਤਰੀਆਂ ਨੂੰ ਇਸ ਦਾ ਟਾਕਰਾ ਕਰਨ ਲਈ ਮਜਬੂਰ ਕਰ ਦਿੱਤਾ। ਇਸ ਗੱਲ ਨੇ ਯਾਤਰੀਆਂ ਵਿੱਚ ਰੋਸ ਨੂੰ ਜਨਮ ਦੇ ਦਿੱਤਾ। ਹਾਲਾਤਾਂ ਨੂੰ ਦੇਖਦੇ ਹੋਏ ਜਹਾਜ਼ ਵਿਚਲੇ ਸਿੱਖ ਵਾਪਸ ਪੰਜਾਬ ਮੁੜਨ ਲਈ ਰਾਜ਼ੀ ਹੋ ਗਏ। ਅਖੀਰ ਤੇਈ ਜੁਲਾਈ ਨੂੰ ਜਹਾਜ਼ ਕਲਕੱਤਾ ਨੂੰ ਵਾਪਸ ਮੁੜ ਪਿਆ। ਕਾਮਾਗਾਟਾਮਾਰੂ ਦੇ ਯਾਤਰੀਆਂ ਦੀਆਂ ਮੁਸੀਬਤਾਂ ਅਜੇ ਵੀ ਖਤਮ ਨਹੀਂ ਹੋਈਆਂ ਸਨ। ਬਹੁਤ ਸਾਰੇ ਯਾਤਰੀਆਂ ਦੇ ਘਰ ਹਾਂਗਕਾਂਗ ਜਾਂ ਫਿਰ ਸਿੰਗਾਪੁਰ ਵਿੱਚ ਸਨ, ਜਿਨ੍ਹਾਂ ਨੂੰ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਦੋ ਮਹੀਨੇ ਦੇ ਸਫ਼ਰ ਮਗਰੋਂ ਜਹਾਜ਼ ਛੱਬੀ ਸਤੰਬਰ ਉੱਨੀ ਸੌ ਚੌਦਾਂ ਨੂੰ ਕਿਲਪੀ ਪਹੁੰਚਿਆ, ਜਿੱਥੇ ਯਾਤਰੂਆਂ ਦੀ ਤਲਾਸ਼ੀ ਲਈ ਗਈ। ਇਸ ਜਹਾਜ਼ ਦੀ ਵੀ ਤਲਾਸ਼ੀ ਲਈ ਗਈ। ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਜਦੋਂ ਗੁਰੂ ਨਾਨਕ ਜਹਾਜ਼ ਬਜਬਜ ਘਾਟ ਪਹੁੰਚਿਆ ਤਾਂ ਇੱਕ ਸਪੈਸ਼ਲ ਗੱਡੀ ਮੁਸਾਫਰਾਂ ਨੂੰ ਉੱਥੇ ਪੰਜਾਬ ਲਿਜਾਉਣ ਲਈ ਅੱਗੇ ਖੜ੍ਹੀ ਸੀ। ਮੁਸਾਫਰਾਂ ਨੇ ਇਸ ਵਿੱਚ ਬੈਠਣ ਤੋਂ ਨਾ ਕਰ ਦਿੱਤੀ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਕਲਕੱਤਾ ਦੇ ਬੜੇ ਬਾਜ਼ਾਰ ਵੱਲ, ਗੁਰਦੁਆਰੇ ਵੱਲ ਜਲੂਸ ਬਣਾ ਕੇ ਤੁਰ ਪਏ। ਇਸ ਤੇ ਪੁਲਿਸ ਨੇ ਮੁਸਾਫਰਾਂ ਤੇ ਗੋਲੀਆਂ ਚਲਾ ਦਿੱਤੀਆਂ। ਇਸ ਫਾਇਰਿੰਗ ਵਿੱਚ ਪੰਦਰਾਂ ਮੁਸਾਫਰ ਮਾਰੇ ਗਏ। ਇਸ ਮਗਰੋਂ ਪੁਲਿਸ ਨੇ ਮੁਸਾਫਰਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਹ ਸੀ ਉਹ ਦੁਖਾਂਤ ਜੋ ਪੰਜਾਬੀਆਂ ਨਾਲ, ਸਿੱਖਾਂ ਨਾਲ ਉੱਨੀ ਸੌ ਚੌਦਾਂ ਵਿੱਚ ਵਾਪਰਿਆ। ਪਰ ਲੜਾਈ ਅਜੇ ਵੀ ਖਤਮ ਨਹੀਂ ਹੋਈ, ਕਿਉਂਕਿ ਹੁਣ ਲੜਾਈ ਹੈ ਨਾਂ ਦੀ, ਕਾਮਾਗਾਟਾ ਮਾਰੂ ਬਨਾਮ ਗੁਰੂ ਨਾਨਕ ਜਹਾਜ਼ ਦੀ। ਤਾਂ ਇਹ ਲੜਾਈ ਜਿਹੜੀ ਹੈ, ਇਹ ਸਿਰਫ ਦੇਸ਼ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਲੜੀ ਜਾ ਰਹੀ ਹੈ। ਵੰਜਾਰਾ ਨੋਮੈਡ ਕਲੈਕਸ਼ਨਸ ਦੇ ਜਿਹੜੇ ਬਾਨੀ ਨੇ ਰਾਜ ਸਿੰਘ ਭੰਡਾਲ, ਉਹ ਇਹ ਲੜਾਈ ਲੜ ਰਹੇ ਨੇ। ਕੀ ਕਹਿਣਾ ਹੈ ਉਹਨਾਂ ਦਾ, ਤੁਸੀਂ ਵੀ ਸੁਣੋ।
ਸੰਸਥਾ ਦਾ ਨਾਮ ਹੈਗਾ ਵੰਜਾਰਾ ਨੋਮੈਡ ਕਲੈਕਸ਼ਨਸ ਲਿਮਟਿਡ। ਇਹਦੀ ਜਿਹੜੀ ਵੈਬਸਾਈਟ ਹੈ, ਉਹ ਹੈ ਵੰਜਾਰਾ ਨੋਮੈਡ ਡਾਟ ਕਾਮ। ਜਦੋਂ ਤੁਸੀਂ ਇਹ ਵੈਬਸਾਈਟ ਤੇ ਵਿਜ਼ਿਟ ਕਰੋਗੇ, ਉੱਥੇ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਆਪਣੇ ਕੋਲ ਰੇਅਰ ਕਿਤਾਬਾਂ ਨੇ, ਕਾਫੀ ਫਰਸਟ ਐਡੀਸ਼ਨਸ ਨੇ, ਕੁਝ ਉਹ ਕਿਤਾਬਾਂ ਨੇ ਜਿਹੜੀਆਂ ਛਪ ਨਹੀਂ ਸਕੀਆਂ ਕਿਸੇ ਵਜ੍ਹਾ ਕਰਕੇ, ਨਕਸ਼ੇ ਨੇ, ਮੈਡਲਸ ਨੇ, ਇਸ ਤਰ੍ਹਾਂ ਦੀਆਂ ਤਕਰੀਬਨ ਚਾਰ ਹਜ਼ਾਰ ਵਸਤਾਂ ਨੇ। ਔਰ ਅਸੀਂ ਇਸ ਦੇ ਇਲਾਵਾ ਸਾਲ ਵਿੱਚ ਹਾਈ ਸਕੂਲ ਦੇ ਪੰਜ ਬੱਚਿਆਂ ਨੂੰ ਸਕਾਲਰਸ਼ਿਪ ਦਿੰਦੇ ਹਾਂ ਔਰ ਇੱਕ ਸਾਡਾ ਸਿੱਖ ਮੂਮੈਂਟਸ ਕਰਕੇ ਅਸੀਂ ਕੰਪੀਟੀਸ਼ਨ ਕਰਾਉਂਦੇ ਹਾਂ, ਜਿਹਦੇ ਵਿੱਚ ਸਾਨੂੰ ਤਸਵੀਰਾਂ, ਲੇਖ ਜਾਂ ਵੀਡੀਓਜ਼ ਸਾਰੇ ਭੇਜਦੇ ਨੇ। ਤੁਸੀਂ ਉਹਦੇ ਬਾਰੇ ਜ਼ਰੂਰ ਦੇਖੋ ਔਰ ਇਹ ਸ਼ੇਅਰ ਵੀ ਕਰੋ ਕਿ ਸਾਨੂੰ ਦੇਸ਼ ਪੰਜਾਬ ਤੋਂ ਵੀ ਤਸਵੀਰਾਂ ਆਉਣ। ਇਸੇ ਤਰ੍ਹਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਦਸਵੰਧ ਕੱਢੀ ਜਾਵੇ। ਇਸ ਤੋਂ ਬਿਨਾਂ ਅਸੀਂ ਆਫ ਰੋਡਿੰਗ ਕਰਦੇ ਹਾਂ, ਫੋਟੋਗ੍ਰਾਫੀ ਕਰਦੇ ਹਾਂ, ਪੋਇਟਰੀ ਲਿਖਦੇ ਹਾਂ। ਪਿੱਛੇ ਜਿਹੇ ਹੀ ਪਿਛਲੇ ਸਾਲ ਦੀ ਗੱਲ ਹੈ ਕਿ ਡਾਕਟਰ ਸਰਬਜਿੰਦਰ ਸਿੰਘ ਹੋਣੀ, ਜਿਹੜੇ ਡੀਨ ਨੇ ਅੰਮ੍ਰਿਤਸਰ ਯੂਨੀਵਰਸਿਟੀ, ਉਹਨਾਂ ਵੱਲੋਂ ਮੇਰੀ ਕੁਝ ਕਵਿਤਾਵਾਂ ਦੀ ਇੱਕ ਕਿਤਾਬ ਪਬਲਿਸ਼ ਕੀਤੀ ਗਈ ਸੀ, ਅਣਕਹੀ ਕਵਿਤਾ। ਸੋ ਉਹਦੇ ਲਈ ਉਹਨਾਂ ਦਾ ਧੰਨਵਾਦ ਹੈ। ਇਸੇ ਤਰ੍ਹਾਂ ਜਿੱਦਾਂ ਮੈਂ ਸ਼ਾਇਦ ਪਹਿਲਾਂ ਜ਼ਿਕਰ ਕੀਤਾ ਕਿ ਫੋਟੋਗ੍ਰਾਫੀ ਕਰਦੇ ਹਾਂ ਅਸੀਂ, ਮੈਨੂੰ ਫੋਟੋਗ੍ਰਾਫੀ ਦਾ ਸ਼ੌਕ ਹੈ ਔਰ ਅਸੀਂ ਫਿਰ ਇਕੱਠੇ ਹੋ ਕੇ ਵਿਚਾਰਾਂ ਹੁੰਦੀਆਂ ਨੇ, ਦੇਸ਼ ਪੰਜਾਬ ਬਾਰੇ ਗੱਲਾਂ ਹੁੰਦੀਆਂ ਨੇ ਔਰ ਆਪਣੀ ਆਇਡੈਂਟੀਟੀ ਦੀਆਂ ਗੱਲਾਂ ਹੁੰਦੀਆਂ ਨੇ, ਕਿਉਂਕਿ ਇਸ ਮੁਲਕ ਵਿੱਚ ਇੱਕ ਸਾਨੂੰ ਲਕਬ ਦਿੱਤਾ ਜਾਂਦਾ ਹੈ ਸਾਊਥ ਏਸ਼ੀਅਨ। ਜਦੋਂ ਅਸੀਂ ਉੱਨੀ ਸੌਆਂ 'ਚ ਇੱਥੇ ਆਏ ਸੀ ਤਾਂ ਸਾਨੂੰ ਹਿੰਦੂ ਕਰਕੇ ਜਾਣਿਆ ਜਾਂਦਾ ਸੀਗਾ, ਫਿਰ ਸਾਨੂੰ ਈਸਟ ਇੰਡੀਅਨ ਕਹਿਣ ਲੱਗ ਪਏ, ਫਿਰ ਇੰਡੋ ਕੈਨੇਡੀਅਨ ਕਹਿਣ ਲੱਗ ਪਏ ਔਰ ਹੁਣ ਪਿਛਲੇ ਵੀਹ ਸਾਲਾਂ ਤੋਂ ਬਿਊਰੋਕਰੈਟਿਕ ਟਰਮ ਇੱਕ ਯੂਜ਼ ਹੋ ਰਹੀ ਆ ਔਰ ਐਕਡਮੀਆ ਉਹਨੂੰ ਬਹੁਤ ਯੂਜ਼ ਕਰ ਰਿਹਾ, ਉਹ ਹੈਗੀ ਸਾਊਥ ਏਸ਼ੀਅਨਸ। ਅਸੀਂ ਉਹਦੇ ਬਾਰੇ ਕਾਫੀ ਆਵਾਜ਼ ਉਠਾਈ ਹੋਈ ਹੈ ਕਿ ਜਿਹੜਾ ਇਹ ਸਾਊਥ ਏਸ਼ੀਅਨ ਲਕਬ ਹੈ, ਇਸ ਰੇਸਿਸਟ ਟਰਮ। ਅਸੀਂ ਪ੍ਰਾਊਡ ਸਿੱਖ ਕੈਨੇਡੀਅਨ ਆ, ਅਸੀਂ ਪੰਜਾਬੀ ਆ ਔਰ ਸਾਨੂੰ ਪੂਰੀ ਵਿਦ ਪ੍ਰੀਸੀਜਨ ਸਾਨੂੰ ਡਿਫਾਈਨ ਕਰੋ, ਕਿਉਂਕਿ ਜਿੱਦਾਂ ਸ਼ਾਇਦ ਮੈਂ ਪਹਿਲਾਂ ਵੀ ਆਪਣੀ ਗੱਲ ਹੋਈ ਹੋਵੇਗੀ ਕਿ either you define yourself or someone will define you. ਸੋ ਇਹ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਅਸੀਂ ਕੋਈ ਸਾਡਾ ਵੈਸੇ ਕਲੇਮ ਹੈ ਨਹੀਂਗਾ ਕਿ ਵੀ ਆਰ ਐਕੈਡੈਮਿਕਸ ਜਾਂ ਥਿਓਲੋਜੀਅਨ ਜਾਂ deep thinker. We are content curators, we are not content researchers. ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਦੁਰਲਭ ਚੀਜ਼ਾਂ ਸਾਡੇ ਕੋ ਖੁੱਸ ਗਈਆਂ ਨੇ ਜਾਂ ਵਿਸਰ ਗਈਆਂ, ਉਹਨਾਂ ਨੂੰ ਮੁੜ ਸੁਰਜੀਤ ਕੀਤਾ ਜਾਵੇ, ਉਹਨਾਂ ਯਾਦਾਂ ਨੂੰ ਸੁਰਜੀਤ ਕੀਤਾ ਜਾਵੇ। ਔਰ ਸਾਡੀ ਕੋਸ਼ਿਸ਼ ਹੈ ਇਹ, ਔਰ ਬਾਕੀ ਵਾਹਿਗੁਰੂ ਦੇ ਹੁਕਮ 'ਚ ਹੋਣਾ ਜੋ ਵੀ ਹੋਣਾ ਹੈ, ਪਰ ਅਸੀਂ ਜ਼ਰੂਰ ਸੋਚਦੇ ਹਾਂ ਕਿ ਇੱਕ ਦਿਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਸੀਂ ਸਿੱਖਾਂ ਦਾ ਮਿਊਜ਼ੀਅਮ ਬਣਾਉਣ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ, ਵਾਹਿਗੁਰੂ ਦੀ ਮਿਹਰ ਰਹੀ ਤਾਂ। ਅਸੀਂ ਇਸ ਗਦਰੀ ਬਾਬਿਆਂ ਦੀ, ਇਸ ਬੱਬਰ ਅਕਾਲੀਆਂ ਦੀ ਸੋਹਣੀ ਧਰਤੀ ਕੈਨੇਡਾ ਤੋਂ ਦੇਸ਼ ਪੰਜਾਬ ਵਿੱਚ ਬੈਠੇ ਆਪਣੇ ਬਜ਼ੁਰਗਾਂ, ਭੈਣਾਂ, ਭਰਾਵਾਂ ਤੇ ਬੱਚਿਆਂ ਨੂੰ ਇਹ ਸੁਨੇਹਾ ਦੇ ਰਹੇ ਹਾਂ, ਇਹ ਬੇਨਤੀ ਕਰ ਰਹੇ ਹਾਂ ਕਿ ਕਾਮਾਗਾਟਾਮਾਰੂ ਸਾਡੀ ਬੋਲੀ ਨਹੀਂ ਹੈ, ਸਾਡੀ ਬੋਲੀ ਗੁਰੂ ਨਾਨਕ ਜਹਾਜ਼ ਹੈ। ਜਦੋਂ ਅਸੀਂ ਪਿੰਡ ਸਰਹਾਲੀ ਦੇ ਗੇਟ ਵੱਲ ਨਿਗਾਹ ਮਾਰਦੇ ਹਾਂ, ਉੱਥੇ ਲਿਖਿਆ ਹੋਇਆ ਕਾਮਾਗਾਟਾਮਾਰੂ। ਜਦੋਂ ਅਸੀਂ ਉਸ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੁੰਨੇ ਆ, ਉੱਥੇ ਇੱਕ ਬੋਰਡ ਲੱਗਾ ਹੋਇਆ, ਉਹਦੇ ਉੱਪਰ ਲਿਖਿਆ ਹੋਇਆ ਕਾਮਾਗਾਟਾਮਾਰੂ। ਜਿਸ ਜਗ੍ਹਾ ਤੇ ਬਾਬਾ ਗੁਰਦਿੱਤ ਸਿੰਘ ਹੁਣਾਂ ਦਾ ਸੰਸਕਾਰ ਹੋਇਆ ਸੀ, ਉੱਥੇ ਇੱਕ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ, ਉਹਦੇ ਹੇਠਾਂ ਇੱਕ ਪਲੇਟ ਲੱਗੀ, ਉੱਥੇ ਲਿਖਿਆ ਹੋਇਆ ਕਾਮਾਗਾਟਾਮਾਰੂ। ਜਦੋਂ ਅਸੀਂ ਬਾਬਾ ਜੀ ਦੇ ਘਰ ਜਾਂਦੇ ਹਾਂ, ਘਰ ਦੇ ਬਾਹਰ ਦਰਵਾਜ਼ੇ ਉੱਪਰ ਇੱਕ ਪਲੇਟ ਲੱਗੀ ਹੋਈ ਹੈ ਜਿੱਥੇ ਲਿਖਿਆ ਹੋਇਆ ਕਾਮਾਗਾਟਾਮਾਰੂ। ਵੀਰ ਮੇਰੇ, ਸਾਡੀ ਬੋਲੀ, ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਕਾਮਾਗਾਟਾਮਾਰੂ ਨਹੀਂ ਹੈ, ਸਾਡੀ ਬੋਲੀ ਗੁਰੂ ਨਾਨਕ ਜਹਾਜ਼ ਹੈ। ਜਿਹੜੇ ਯੋਧਿਆਂ ਨੇ ਦੇਸ਼ ਪੰਜਾਬ ਦੀ ਲੜਾਈ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ, ਅਸੀਂ ਉਹਨਾਂ ਦੀ ਯਾਦ ਆਪਣੀ ਬੋਲੀ 'ਚ ਕਰਨੀ ਹੈ। ਸੋ ਸਾਡੀ ਬੋਲੀ ਗੁਰੂ ਨਾਨਕ ਜਹਾਜ਼ ਹੈ।
ਤਾਂ ਹੁਣ ਉਮੀਦ ਕਰਦੇ ਹਾਂ ਕਿ ਹੁਣ ਇਸ ਜਹਾਜ਼ ਨੂੰ ਕਾਮਾਗਾਟਾਮਾਰੂ ਨਹੀਂ ਬਲਕਿ ਗੁਰੂ ਨਾਨਕ ਜਹਾਜ਼ ਨਾਲ ਜਾਣਿਆ ਜਾਵੇਗਾ। ਸੋ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ, ਹਾਲੇ ਵੀ ਜਾਰੀ ਹੈ। ਦਰਅਸਲ ਕਾਮਾਗਾਟਾਮਾਰੂ ਇੱਕ ਜਾਪਾਨੀ ਨਾਂ ਹੈ। ਬਾਬਾ ਗੁਰਦਿੱਤ ਸਿੰਘ ਹੋਰਾਂ ਨੇ ਜਿਸ ਕੰਪਨੀ ਤੋਂ ਜਹਾਜ਼ ਲੀਜ਼ ਤੇ ਲਿਆ ਸੀ, ਉਸ ਕੰਪਨੀ ਦਾ ਨਾਂ ਕਾਮਾਗਾਟਾਮਾਰੂ ਸੀ। ਬ੍ਰਿਟਿਸ਼ ਸਰਕਾਰ ਨੇ ਬੜੀ ਚਲਾਕੀ ਨਾਲ ਗੁਰੂ ਨਾਨਕ ਜਹਾਜ਼ ਨਾਂ ਨੂੰ ਉਸ ਵੇਲੇ ਪ੍ਰਫੁੱਲਤ ਨਹੀਂ ਹੋਣ ਦਿੱਤਾ, ਜਿਸ ਦੀ ਵਜ੍ਹਾ ਸੀ ਜੇਕਰ ਗੁਰੂ ਨਾਨਕ ਜਹਾਜ਼ ਨਾਂ ਬਾਹਰ ਆਏਗਾ ਤਾਂ ਸਿੱਖ ਫੌਜ ਬਗਾਵਤ ਕਰ ਸਕਦੀ ਸੀ। ਹੁਣ ਇਸ ਨਾਂ ਨੂੰ ਲੈ ਕੇ ਸੁਹਿਰਦ ਸਿੱਖ ਅਗਲੀ ਲੜਾਈ ਆਰੰਭ ਚੁੱਕੇ ਨੇ। ਉਹ ਕੋਸ਼ਿਸ਼ ਕਰ ਰਹੇ ਨੇ ਕਿ ਕਾਮਾਗਾਟਾਮਾਰੂ ਨਾਂ ਨੂੰ ਉਸ ਘਟਨਾ ਨਾਲੋਂ ਬਿਲਕੁਲ ਅਲੱਗ ਕਰ ਦਿੱਤਾ ਜਾਵੇ ਤੇ ਹਰ ਕੋਈ ਉਸ ਘਟਨਾ ਨੂੰ ਗੁਰੂ ਨਾਨਕ ਜਹਾਜ਼ ਨਾਲ ਜਾਣੇ। ਤਾਂ ਸੁਣਿਆ ਤੁਸੀਂ ਕਿਵੇਂ ਇਹ ਸੰਸਥਾ ਸੰਘਰਸ਼ ਕਰ ਰਹੀ ਹੈ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਇਸ ਘਟਨਾ ਨੂੰ ਕਾਮਾਗਾਟਾਮਾਰੂ ਦੇ ਨਾਂ ਨਾਲ ਨਹੀਂ ਬਲਕਿ ਇਸ ਘਟਨਾ ਨੂੰ ਗੁਰੂ ਨਾਨਕ ਜਹਾਜ਼ ਨਾਮ ਦੇ ਨਾਲ ਜਾਣਿਆ ਜਾਵੇਗਾ।